ਹਾਂਜੀ ਬਈ, ਸਵਾਗਤ ਹੈ ਤੁਹਾਡਾ ਆਪਣੇ YouTube channel GILL_FARM ਉੱਤੇ। ਦੋਸਤੋ, ਅੱਜ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਵੀਡੀਓ, ਤੇ ਵੀਡੀਓ ਵਿੱਚ ਬਈ ਤੁਹਾਨੂੰ ਦੱਸਾਂਗੇ ਕਿ ਆਪਾਂ ਵੀ ਜੇਕਰ ਤੁਹਾਡਾ ਵੀ ਪਸ਼ੂ ਪਿਛਲੇ ਸਾਲ ਦਾ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਦਿੰਦਾ ਸੀ ਤੇ ਇਸ ਸਾਲ ਦਸ ਲੀਟਰ ਹੀ ਦੁੱਧ ਵਧਾ ਨਹੀਂ ਰਿਹਾ, ਤੁਸੀਂ ਬਹੁਤ ਸਾਰੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਤੇ ਮਿੱਤਰੋ ਫੀਡ ਵੀ ਬਹੁਤ ਚੰਗੀ ਤੁਸੀਂ ਪਾਈ ਤੇ ਉਹ ਮਿੱਤਰੋ ਦੁੱਧ ਨਹੀਂ ਵਧਾ ਰਿਹਾ, ਤੇ ਇਸ ਵੀਡੀਓ ਤੁਸੀਂ ਐਂਡ ਤੱਕ ਦੇਖਿਓ, ਤੁਹਾਡੀ ਜਿਹੜੀ ਸਮੱਸਿਆ ਦਾ ਹੱਲ ਹੋ ਜਾਊਗਾ। ਤੇ ਮਿੱਤਰੋ, ਹਜੇ ਤੱਕ ਜਿਹੜੇ ਨਵੇਂ ਆਏ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਤੇ ਵੀਡੀਓ ਨੂੰ ਹਜੇ ਤੱਕ ਜਿਹਨੇ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ। ਤੇ ਮਿੱਤਰੋ, ਤੁਹਾਡਾ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਵੀਡੀਓ ਦਿਖਾਉਂਦੇ ਆ, ਤੇ ਵਿੱਚ ਤੁਹਾਨੂੰ ਐਂਡ ਤੇ ਆਪਾਂ ਦੱਸਾਂਗੇ ਫੈਟ ਬਣਾਉਣ ਦਾ ਵਧਾਉਣ ਦਾ ਫਾਰਮੂਲਾ ਵੀ ਦੱਸਾਂਗੇ, ਚਾਹੇ ਉਹ ਤੁਹਾਡੀ ਮੱਝ ਹੋਵੇ, ਚਾਹੇ ਉਹ ਗਾਂ ਮਿੱਤਰੋ। ਤੇ ਆਜੋ ਮਿੱਤਰੋ, ਕਰਦੇ ਹਾਂ ਤੁਹਾਡੇ ਨਾਲ ਡਿਸਕਸ ਕੀ ਕੀ ਪਾਉਣਾ ਤੁਸੀਂ ਪਸ਼ੂ ਨੂੰ ਜਿਹੜਾ ਤੁਹਾਡਾ ਪਸ਼ੂ ਦੁੱਧ ਵਧਾਊਗਾ। ਹਾਂਜੀ ਮਿੱਤਰੋ, ਸਭ ਤੋਂ ਪਹਿਲਾਂ ਤਾਂ ਤੁਸੀਂ ਦੋ ਕਿਲੋ ਮਿਸ਼ਰੀ ਲੈਣੀ ਆ, ਦੋ ਕਿਲੋ ਮਿਸ਼ਰੀ, ਧਾਗਾ ਮਿਸ਼ਰੀ ਹੁੰਦੀ ਹੈ ਜਿਹੜੀ। ਇਸ ਤੋਂ ਬਾਅਦ ਮਿੱਤਰੋ ਤੁਸੀਂ ਇੱਕ ਕਿਲੋ ਮੇਥੀ ਦਾਣਾ ਲੈਣਾ ਗਾ, ਇੱਕ ਕਿਲੋ ਮਿੱਤਰੋ ਮੇਥੀ ਦਾਣਾ ਲੈਣਾ, ਤੇ ਇਹ ਦੋ ਚੀਜ਼ਾਂ ਆਪਣੇ ਕੋਲ ਤਿੰਨ ਕਿਲੋ ਹੋ ਜਾਣਗੀਆਂ। ਉਸ ਤੋਂ ਬਾਅਦ ਮਿੱਤਰੋ ਤੁਸੀਂ ਅੱਧਾ ਕਿਲੋ ਤਾਰਾ ਮੀਰਾ ਲੈਣਾ ਗਾ, ਪੰਜ ਸੌ ਗ੍ਰਾਮ, ਤੇ ਪੰਜ ਸੌ ਗ੍ਰਾਮ ਹੀ ਤੁਸੀਂ ਲੈਣਾ ਮਿੱਤਰੋ ਜੀਰਾ, ਜੀਰਾ ਲੈਣਾ ਮਿੱਤਰੋ ਪੰਜ ਸੌ ਗ੍ਰਾਮ, ਤੇ ਪੰਜ ਸੌ ਗ੍ਰਾਮ ਲੈਣੀ ਹੈ ਮਿੱਤਰੋ ਸੌਂਫ। ਇਹ ਤੁਹਾਡੇ ਕੋਲ ਹੋ ਜਾਊਗਾ ਡੇਢ ਤੇ ਡੇਢ ਇਹ ਮਿੱਤਰੋ ਜਿਹੜਾ ਤਿੰਨ ਕਿਲੋ ਪਿੱਲੋ ਵਾਲਾ ਸੀਗਾ, ਸਾਢੇ ਚਾਰ ਕਿਲੋ ਇਹ ਤੁਹਾਡੇ ਕੋਲ ਸਮਾਨ ਹੋ ਜਾਊਗਾ। ਤੇ ਮਿੱਤਰੋ ਇਹ ਤੁਹਾਨੂੰ ਦੱਸਦੇ ਹਾਂ ਵੀ ਮਿਕਸੀ 'ਚ ਪੀਸ ਕੇ ਤੁਸੀਂ ਤੇ ਪਾਊਡਰ ਬਣਾ ਕੇ ਰੱਖ ਲੈਣਾ ਗਾ। ਇਹ ਤੋਂ ਬਾਅਦ 'ਚ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਵੇਂ ਕਿਸ ਕਿਸ ਟਾਈਮ ਦੇਣੀ ਹੈ। ਮਿੱਤਰੋ, ਤੁਹਾਨੂੰ ਇੱਕ ਵਾਰ ਫੇਰ ਬੋਲ ਦਿੰਦੇ ਹਾਂ ਫਾਰਮੂਲਾ ਦੁਬਾਰਾ ਤੋਂ, ਜੇ ਕਿਸੇ ਵੀਰ ਨੇ ਰਹਿ ਗਿਆ ਹੋਵੇ ਜਾਂ ਉਸਨੇ ਲਿਖਿਆ ਨਾ ਹੋਵੇ ਤਾਂ ਲਿਖ ਲਿਓ। ਇੱਕ ਦੋ ਕਿਲੋ ਮਿੱਤਰੋ ਲੈਣਾ ਤੁਸੀਂ ਮਿਸ਼ਰੀ, ਧਾਗਾ ਮਿਸ਼ਰੀ। ਉਸ ਤੋਂ ਬਾਅਦ ਤੁਸੀਂ ਇੱਕ ਕਿਲੋ ਲੈਣਾ ਮੇਥੀ ਦਾਣਾ, ਤੇ ਬਈ ਪੰਜ ਸੌ ਗ੍ਰਾਮ ਲੈਣਾ ਗਾ ਜੀਰਾ, ਪੰਜ ਸੌ ਗ੍ਰਾਮ ਲੈਣੀ ਆ ਸੌਂਫ, ਤੇ ਪੰਜ ਸੌ ਗ੍ਰਾਮ ਲੈਣਾ ਤਾਰਾ ਮੀਰਾ। ਇਹ ਆਪਣੇ ਕੋਲ ਸਾਢੇ ਚਾਰ ਕਿਲੋ ਹੋ ਜੂ ਪੂਰਾ ਸਮਾਨ, ਤੇ ਇਸ ਦਾ ਆਪਾਂ ਮੈਕਸੀ ਵਿੱਚ ਪੀਸ ਕੇ ਪਾਊਡਰ ਬਣਾ ਲੈਣਾ ਜਮਾਂ। ਤੇ ਮਿੱਤਰੋ ਪਹਿਲੇ ਤੁਸੀਂ ਤਿੰਨ ਤੋਂ ਚਾਰ ਦਿਨ ਤੁਸੀਂ ਦੇਣਾ ਢਾਈ ਸੌ ਗ੍ਰਾਮ ਸੁਬਾਹ, ਢਾਈ ਸੌ ਗ੍ਰਾਮ ਦੇਣਾ ਸ਼ਾਮ ਨੂੰ। ਇਸ ਤੋਂ ਬਾਅਦ ਮਿੱਤਰੋ ਤੁਸੀਂ ਦੇਣਾ ਗਾ ਇੱਕ ਟਾਈਮ ਦੇਣ ਲੱਗ ਜਾਣਾ ਢਾਈ ਸੌ ਗ੍ਰਾਮ। ਤੇ ਮਿੱਤਰੋ ਇਹ ਤੁਸੀਂ ਫਾਰਮੂਲਾ ਵਰਤੋਗੇ ਤੇ ਤੁਹਾਡਾ ਮਿੱਤਰੋ ਰਿਜ਼ਲਟ ਬਹੁਤ ਹੀ ਵਧੀਆ ਇੱਕ ਸੌ ਇੱਕ ਪਰਸੈਂਟ ਆਊਗਾ। ਤੇ ਇਸ ਤੋਂ ਬਾਅਦ ਜ਼ਿਕਰ ਕਰਦੇ ਹਾਂ ਆਪਾਂ ਤੁਹਾਡੇ ਨਾਲ ਥੋੜ੍ਹਾ ਜਿਹਾ ਵੀ ਫੈਟ ਦਾ ਕਿਵੇਂ ਵਧਾ ਸਕਦੇ ਹਾਂ। ਉਹ ਤੁਸੀਂ ਮਿੱਤਰੋ ਦਵਾਈਆਂ ਦਵਾਈਆਂ ਫੀਡ ਬਹੁਤ ਦਿੰਦੇ ਆ ਆਪਦੇ ਪਸ਼ੂ ਨੂੰ, ਪਰ ਜੇ ਉਹ ਫੈਟ ਨਹੀਂ ਵਧਾਉਂਦਾ ਤਾਂ ਆਪਾਂ ਅੱਜ ਇਹਦਾ ਵੀ ਤੁਹਾਨੂੰ ਹੱਲ ਹੀ ਦੱਸ ਦਿੰਦੇ ਆਗੇ, ਤੁਹਾਡਾ ਟਾਈਮ ਬਰਬਾਦ ਨਾ ਕੀਤੇ ਹੋਏ। ਠੀਕ ਆ ਬਈ। ਤੇ ਤੁਸੀਂ ਮਿੱਤਰੋ ਸਾਰਿਆਂ ਨਾਲੋਂ ਪਹਿਲੋਂ ਸਰ੍ਹੋਂ ਦਾ ਤੇਲ ਹੁੰਦਾ ਮਿੱਤਰੋ ਜਿਹੜਾ ਆਮ ਹੀ ਆਪਣੇ ਘਰਾਂ ਵਿੱਚ ਮਿਲ ਜੂਗਾ। ਤੇ ਮਿੱਤਰੋ ਤੁਸੀਂ ਸਰ੍ਹੋਂ ਦਾ ਤੇਲ ਦੇਣਾ ਗਾ ਪਸ਼ੂ ਨੂੰ ਸੁਬਾਹ ਤੇ ਸ਼ਾਮ ਨੂੰ ਪੰਜਾਹ ਪੰਜਾਹ ਗ੍ਰਾਮ ਡੇਲੀ ਦੇਣਾ ਮਿੱਤਰੋ। ਤੁਸੀਂ ਹਫ਼ਤਾ ਵਰਤਣਾ ਇਹ ਨੁਕਤਾ ਤੇ ਫੀਡ ਦੇ ਵਿੱਚ ਰਲਾ ਕੇ ਦੇਣਾ ਗਾ ਆਪਾਂ ਇਹ। ਤੇ ਮਿੱਤਰੋ ਜੇਕਰ ਤੁਹਾਡਾ ਪਸ਼ੂ ਵੀ ਫੈਟ ਨਾ ਵਧਾਵੇ ਤਾਂ ਇਹ ਫਾਰਮੂਲਾ ਦੇਣਾ ਆਪਾਂ। ਜੇ ਤੁਸੀਂ ਹਫ਼ਤਾ ਨਹੀਂ ਦੇ ਸਕਦੇ ਤਾਂ ਤੁਸੀਂ ਘੱਟੋ ਘੱਟ ਤਿੰਨ ਦਿਨ ਬਾਅਦ ਤਿੰਨ ਸੌ ਗ੍ਰਾਮ ਜਾਂ ਸਾਢੇ ਤਿੰਨ ਸੌ ਗ੍ਰਾਮ ਦੇ ਸਕਦੇ ਆ ਫੀਡ ਵਿੱਚ ਪਾ ਕੇ ਦੇ ਮਿੱਤਰੋ ਤੁਹਾਡਾ ਪਸ਼ੂ ਦੁੱਧ ਲਾਜ਼ਮੀ ਵਧਾਊਗਾ।